ਹਾਂ, ਨਹੀਂ, ਢੀਂਡਸਾ ਸਾਹਿਬ ਬੜੇ ਵਧੀਆ ਬੰਦੇ ਨੇ। ਉਹਨਾਂ ਨੇ ਦੋ ਗੱਲਾਂ ਬੜੀਆਂ ਵਧੀਆ ਸੁਣਾਈਆਂ ਸੀ ਇੱਕ ਵਾਰੀ।
ਜੀ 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 ਜੀ
1985 ਦੇ ਵਿੱਚ ਬਰਨਾਲਾ ਗੌਰਮੈਂਟ ਬਣੀ, ਤਾਂ ਪਹਿਲੀ ਵਾਰੀ ਵੀ ਕਹਿੰਦੇ ਮੇਰਾ ਨਾਂ ਡ੍ਰੌਪ ਹੋ ਗਿਆ, ਦੂਜੀ ਵਾਰੀ ਵੀ ਡ੍ਰੌਪ ਹੋ ਗਿਆ।
ਜੀ ਜੀ ਜੀ।
ਤੇ ਬਰਨਾਲਾ ਸਾਹਿਬ ਬਹਾਨੇਬਾਜ਼ੀ ਜੀ ਕਰੀ ਜਾਣ ਵੀ ਨਹੀਂ ਜੀ, ਮੈਂ ਆਹ ਕਰ ਰਿਹਾ, ਮੈਂ ਆਹ ਕਰ ਰਿਹਾ, ਤੁਹਾਨੂੰ ਬਣਾ ਲਿਆ।
ਜੀ।
ਅਲਟੀਮੇਟਲੀ ਕਹਿੰਦੇ ਮੈਨੂੰ ਲਾਰਾ ਲੱਗ ਗਿਆ ਵੀ ਤੈਨੂੰ ਸਪੀਕਰ ਬਣਾਵਾਂਗੇ ਵਿਧਾਨ ਸਭਾ ਦਾ।
ਜੀ।
ਕਹਿੰਦੇ ਸਪੀਕਰ ਬਣਾਵਾਂਗੇ ਤਾਂ ਸ਼ਾਮ ਨੂੰ ਮੈਨੂੰ ਕਾਲ ਆਈ ਲੈਂਡਲਾਈਨ 'ਤੇ, MLA flat 'ਚ ਕਹਿੰਦੇ ਮੈਂ ਰਿਹਾ ਹੋਇਆ ਸੀ, ਤਾਂ ਰਵਿੰਦਰ ਬੋਲ ਰਹੇ ਨੇ ਤੇ ਕਹਿੰਦੇ ਮੈਂ ਤੈਨੂੰ CM ਨੇ ਸਪੀਕਰ ਬਣਾਉਣ ਦਾ ਵਾਅਦਾ ਕੀਤਾ।
ਜੀ ਜੀ ਜੀ। ਵਾਅਦਾ ਕੀਤਾ ਜੀ। ਜੀ।
ਤੇ ਕਹਿੰਦੇ ਹਾਂ।
ਜੀ।
ਕਹਿੰਦੇ ਵੀ ਅਸੀਂ ਆ ਰਹੇ ਹਾਂ, ਮੈਂ ਤੇ ਕੈਪਟਨ ਅਮਰਿੰਦਰ ਸਿੰਘ ਅੰਬਾਲੇ ਤੋਂ ਬੋਲ ਰਹੇ ਹਾਂ।
ਜੀ।
ਰਾਹ 'ਚ ਕਿਤੇ ਰੁਕ ਕੇ STD ਤੋਂ ਫੋਨ ਕੀਤਾ ਹੋਊ, ਕਿਹੜਾ ਮੋਬਾਈਲ ਫੋਨ ਸੀ ਉਹਨਾਂ ਦਾ ਨਾਲ,
ਜੀ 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 ਜੀ
ਤੇ ਜਾਣਾ ਨਹੀਂ ਕਿਤੇ। ਕਹਿੰਦੇ ਆ ਗਏ, ਚਲੋ। ਕਹਿੰਦੇ ਵੀ ਦਾਰੂ ਪਈ ਹੈ? ਕਹਿੰਦੇ ਮੈਂ ਕਿਹਾ ਵੀ ਹਾਂ ਪਈ ਹੈ ਬੋਤਲ।
ਜੀ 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 ਜੀ।
ਕਹਿੰਦੇ ਚਲੋ ਫਿਰ ਬੋਲਣ ਲੱਗ ਗਏ। ਕਹਿੰਦੇ ਵੀ ਮੈਂ ਕਿਹਾ ਵੀ, ਕਹਿੰਦੇ ਵੀ ਸਪੀਕਰ ਨਹੀਂ ਤੂੰ ਬਣਨਾ,
ਨਹੀਂ ਬਣਨਾ ਜੀ।
ਨਹੀਂ ਬਣਨਾ।
ਜੀ।
ਕਹਿੰਦਾ ਸਪੀਕਰੀ ਵੀ ਗਈ ਆਪਣੀ,
ਅੱਛਾ ਜੀ,
ਮਿਨਿਸਟਰੀ ਵੀ ਗਈ, ਸਪੀਕਰੀ ਵੀ ਗਈ, ਇੱਦਾਂ ਹੀ।
ਮਿਨਿਸਟਰੀ ਵੀ ਗਈ, ਠੀਕ। ਜੀ ਜੀ
ਕਹਿੰਦੇ ਵੀ ਉਹ 1998 ਦੇ ਵਿੱਚ ਫਿਰ ਸਾਰੇ ਅਕਾਲੀ ਲੀਡਰ ਹਾਰ ਗਏ ਸੀ, ਬਰਨਾਲਾ ਵੀ ਹਾਰ ਗਿਆ, 99 ਚ ਬਰਨਾਲਾ ਵੀ ਹਾਰ ਗਿਆ ਅਤੇ ਸੁਖਬੀਰ ਵੀ ਹਾਰ ਗਿਆ ਸੀ ਫਰੀਦਕੋਟ ਤੋਂ, ਸਾਰੇ ਹਾਰ ਗਏ।
ਜੀ।
ਤਾਂ ਮਿਨਿਸਟਰ ਬਣਾਉਣ ਦੀ ਗੱਲ ਆਈ। ਪਹਿਲਾਂ ਕਹਿੰਦੇ ਮੇਰਾ ਨਾਂ ਚਲਿਆ ਗਿਆ ਸੀਗਾ ਵੀ ਮਿਨਿਸਟਰ ਬਣਾਉਣਾ ਹੈ ਵਾਜਪਾਈ ਗੌਰਮੈਂਟ, ਲਾਸਟ ਮੂਮੈਂਟ 'ਤੇ ਡਰੋਪ ਕਰਤਾ, ਡਰੋਪ ਕਰਤਾ।
ਜੀ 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 ਜੀ। ਡਰੋਪ ਕਰਤਾ ਜੀ। ਜੀ
ਤਾਂ ਕਹਿੰਦੇ ਵੀ ਕੋਈ, ਕਹਿੰਦੇ ਇੱਕ ਦਿਨ ਕੀ ਹੋਇਆ, ਮੈਂ ਵਾਜਪਾਈ ਅਤੇ ਬਾਦਲ ਸਾਹਿਬ ਇਕੱਠੇ ਸੀ ਕਿਸੇ, ਤਾਂ ਕਹਿੰਦੇ ਉਦੋਂ ਕਿਤੇ ਵਾਜਪਾਈ ਸਾਹਿਬ ਨੇ ਕਹਿ ਤਾ ਵੀ ਬਾਦਲ ਸਾਹਿਬ ਜੇ ਤੁਸੀਂ ਕਿਸੇ ਬੰਦੇ ਦਾ ਆਪਦੇ ਨਾਲ ਨਾਂ ਨਹੀਂ ਦੇਣਾ ਤਾਂ ਫਿਰ ਅਸੀਂ ਕਿਸੇ ਸਿੱਖ ਰਿਪਰੈਜ਼ੈਂਟੇਟਿਵ ਨੂੰ ਲੈ ਲੈਣਾ।
ਜੀ ਅੱਛਾ ਜੀ, ਅੱਛਾ ਜੀ।
ਉਦੋਂ ਕਹਿੰਦੇ ਫਿਰ ਬਾਦਲ ਸਾਹਿਬ ਨੇ ਅਖੀਰ ਨੂੰ ਕਿਹਾ ਵੀ ਚਲੋ ਜੀ ਫਿਰ ਢੀਂਡਸਾ ਸਾਹਿਬ ਨੂੰ ਬਣਾ ਦਿਓ।
ਢੀਂਡਸਾ ਸਾਹਿਬ ਨੂੰ ਲੈ ਲਓ। ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਮਤਲਬ ਕਈ ਆਪਾਂ ਰਾਜਨੀਤੀ ਦੀ ਗੱਲ ਕਰਦੇ ਹਾਂ, ਜਦੋਂ ਰਾਜਨੀਤੀ ਦੇ ਵਿੱਚ ਕਰੇ ਬੜੇ ਉਤਰਾਅ ਚੜ੍ਹਾਅ, ਕਈ ਵਾਰੀ ਕਿਸਮਤ ਜਿਹੜੀ ਹੈ ਨਾ, ਉਹ ਕਿਸਮਤ ਤੁਹਾਨੂੰ ਦਵਾ ਦਿੰਦੀ ਹੈ ਕੁਛ ਨਾ ਕੁਛ।
ਜੀ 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 ਜੀ। ਦਵਾ ਦੇ, ਬਿਲਕੁਲ ਜੀ, ਬਿਲਕੁਲ
ਅਤੇ ਉਹ 1985 ਦੇ ਵਿੱਚ ਜੇ ਬਰਨਾਲਾ ਸਾਹਿਬ ਨੇ ਕੁਛ ਨਹੀਂ ਦਿੱਤਾ ਤਾਂ ਉਹ ਬਾਦਲ ਦਾ ਵਫਾਦਾਰ ਬਣ ਕੇ ਢੀਂਡਸਾ ਸਾਰੀ ਉਮਰ ਬਾਦਲ ਨਾਲ ਲੈ ਕੇ ਵਧੀਆ ਪੁਜੀਸ਼ਨਾਂ ਲੈਂਦੇ ਰਹੇ, ਤਾਂ ਉੱਧਰੋਂ ਫਾਇਦਾ ਹੋ ਗਿਆ।
ਵਧੀਆ। ਜੀ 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 ਜੀ, ਬਿਲਕੁਲ।
ਰਾਜਨੀਤੀ ਦੇ ਵਿੱਚ ਕਈ ਵਾਰੀ ਪੈਂਤੜੇਬਾਜ਼ੀ, ਇੱਕ ਵਾਰ ਬੰਦੇ ਨੂੰ ਲੱਗਦਾ ਹੁੰਦਾ ਝਟਕਾ ਵੀ ਮੇਰੇ ਹੱਥੋਂ ਪਤਾ ਨਹੀਂ ਕੀ ਖੁੱਸ ਗਿਆ, ਜੇ ਮੈਨੂੰ ਆਹ ਚੀਜ਼ ਮਿਲ ਜਾਂਦੀ ਪਤਾ ਨਹੀਂ ਕੀ ਹੋ ਜਾਂਦਾ, ਪਰ ਅਲਟੀਮੇਟਲੀ ਕਈ ਵਾਰੀ ਰਿਜ਼ਲਟ ਪੋਜ਼ੀਟਿਵ ਆ ਜਾਂਦਾ ਹੈਗਾ।
ਜੀ ਜੀ।